ਖੰਨਾ ਦੇ ਖੱਟੜਾ ਪਿੰਡ ਵਿੱਚ ਇੱਕ ਛੱਪੜ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲਣ ਨਾਲ ਹਲਚਲ ਮਚ ਗਈ। ਕੁੱਤੇ ਲਾਸ਼ ਨੂੰ ਨੋਚ ਰਹੇ ਸਨ। ਇੱਕ ਰਾਹਗੀਰ ਨੇ ਕੁੱਤਿਆਂ ਨੂੰ ਦੇਖਿਆ ਅਤੇ ਮਾਮਲਾ ਸਾਹਮਣੇ ਆਇਆ। ਇੱਕ ਰਾਹਗੀਰ ਨੇ ਕੁੱਤਿਆਂ ਨੂੰ ਦੇਖਿਆ ਤਾਂ ਮਾਮਲਾ ਸਾਹਮਣੇ ਆਇਆ। ਲਾਸ਼ ਦੀ ਖੋਜ ਨਾਲ ਪਿੰਡ ਵਿੱਚ ਹਲਚਲ ਮਚ ਗਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਇੱਕ ਫੋਰੈਂਸਿਕ ਟੀਮ ਘਟਨਾ ਸਥਾਨ ਦੀ ਜਾਂਚ ਕਰ ਰਹੀ ਹੈ। ਲਾਸ਼ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ। ਰਾਹਗੀਰ ਪਰਵਿੰਦਰ ਸਿੰਘ ਤੇ ਜਸਪਾਲ ਸਿੰਘ ਨੇ ਕਿਹਾ ਕਿ ਉਹ ਸੜਕ ਤੋਂ ਲੰਘ ਰਹੇ ਸਨ। ਜਦੋਂ ਉਹਨਾਂ ਨੇ ਕੁੱਤਿਆਂ ਨੂੰ ਦੇਖਿਆ ਤਾਂ ਸ਼ੱਕ ਦੇ ਆਧਾਰ ਤੇ ਨੇੜੇ ਗਏ ਤਾਂ ਉੱਥੇ ਉਹਨਾਂ ਦੇਖਿਆ ਕਿ ਇੱਕ ਆਦਮੀ ਦੀ ਲਾਸ਼ ਪਈ ਦੇਖੀ, ਜਿਸ ਦਾ ਚਿਹਰਾ ਢਕਿਆ ਹੋਇਆ ਸੀ ਤੇ ਉਸ ਦਾ ਅੱਧਾ ਸਰੀਰ ਵੀ ਢਕਿਆ ਹੋਇਆ ਸੀ। ਕੁੱਤੇ ਇਸ ਨੂੰ ਨੋਚ ਰਹੇ ਸਨ। ਉਹਨਾਂ ਨੇ ਤੁਰੰਤ ਪਿੰਡ ਦੇ ਮੁਖੀ ਸਰਪੰਚ ਨੂੰ ਸੂਚਿਤ ਕੀਤਾ। ਫਿਰ ਪਿੰਡ ਦੇ ਮੁਖੀ ਨੇ ਪੁਲਿਸ ਨੂੰ ਸੂਚਿਤ ਕੀਤਾ। ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਮੌਕੇ ਤੇ ਪਹੁੰਚੇ ਤੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖੱਟੜਾ ਜੀ।
ਅੱਛਾ, ਕੀ ਗੱਲ ਹੋਈ ਹੈ ਇਹ?
ਅਤੇ ਮੈਂ ਜੀ ਇੱਧਰੋਂ ਆ ਰਿਹਾ ਸੀਗਾ ਅਤੇ ਮੀਂਹ ਪੈ ਰਿਹਾ ਸੀਗਾ। ਮੀਂਹ ਪੈਣ ਤੋਂ ਜਦ ਮੈਂ ਬਾਅਦ ਲੰਘਿਆ ਤਾਂ ਉਰੇ ਮੈਂ ਦੇਖਿਆ ਕਿ ਕੁੱਤੇ ਖਾ ਰਹੇ ਸੀਗੇ ਇੱਕ ਬੰਦੇ ਨੂੰ। ਬੰਦਾ ਪਿਆ ਉਰੇ ਟੋਭੇ 'ਚ ਮਰਿਆ ਹੋਇਆ। ਅਤੇ ਆਪਣੇ ਜਦ ਮੈਂ ਉਹਨੂੰ ਚੰਗੀ ਤਰ੍ਹਾਂ ਦੇਖਿਆ, ਪਹਿਲਾਂ ਤਾਂ ਮੈਂ ਸੋਚਿਆ ਵੀ ਕੋਈ ਡੰਗਰ ਵੱਛਾ ਖਾ ਰਿਹਾ ਹੋਊਗਾ ਕੁੱਤਾ। ਜਦ ਮੈਂ ਚੰਗੀ ਤਰ੍ਹਾਂ ਦੇਖਿਆ, ਉਹਦੀ ਮੈਨੂੰ ਛਾਤੀ ਨਜ਼ਰ ਪਈ ਤਾਂ ਮੈਂ ਦੇਖਿਆ ਜੀ ਵੀ ਬੰਦਾ ਮਰਿਆ ਪਿਆ ਸੀਗਾ। ਫਿਰ ਉਰੇ ਦੀ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਲੰਘਦੇ ਨੇ, ਫਿਰ ਮੈਂ ਉਹਨਾਂ ਨੂੰ ਰੋਕ ਕੇ ਕਿਹਾ ਅਤੇ ਉਹਨਾਂ ਨੇ ਸਰਪੰਚ ਨੂੰ ਵੀ ਫੋਨ ਕਰਿਆ ਸੀਗਾ ਅਤੇ ਉਹਨਾਂ ਨੇ ਪੁਲਿਸ ਨੂੰ ਵੀ ਫੋਨ ਕਰਿਆ ਹੋਇਆ ਅਤੇ ਪੁਲਿਸ ਆ ਗਈ ਆ ਹੁਣ।
ਕੁਛ ਲੱਗਦਾ ਵੀ ਕੌਣ ਆ ਬੰਦਾ, ਕੁਛ ਪਿੰਡ ਦਾ ਜਾਂ ਕਿਸੇ
ਨਹੀਂ ਜੀ, ਉਹਦਾ ਮੂੰਹ ਢਕਿਆ ਹੋਇਆ ਉੱਤੋਂ, ਲੱਤਾਂ ਦੇ ਉੱਤੇ ਉਹਦੇ ਕੰਬਲ ਲਪੇਟਿਆ ਹੋਇਆ ਅਤੇ ਕੁਛ ਕਹਿ ਨਹੀਂ ਸਕਦੇ ਉਹਦੇ ਬਾਰੇ ਹਜੇ।
ਕਿੱਥੋਂ ਕਿੰਨਾ ਕੁ ਖਾਧਾ ਹੈ ਕੁੱਤਿਆਂ ਨੇ?
ਕੁੱਤਿਆਂ ਨੇ ਜੀ ਉਹਦੀ ਦੋ ਉਂਗਲਾਂ ਇੱਕ ਅੰਗੂਠਾ ਮੈਨੂੰ ਲੱਗਦਾ ਇਹੋ ਜਿਹਾ ਕੁਛ ਖਾਧਾ ਹੋਇਆ।
ਇੱਕੋ ਕੁੱਤਾ ਸੀਗਾ ਜਾਂ ਜ਼ਿਆਦਾ ਸੀਗੇ ਕੁੱਤੇ?
ਕੁੱਤੇ ਦੋ ਸੀਗੇ ਜੀ, ਇੱਕ ਛੋਟਾ ਜਿਹਾ ਬੱਚਾ ਸੀਗਾ ਅਤੇ ਇੱਕ ਉਹਦੀ ਮਾਂ ਸੀ ਮੇਰੇ ਹਿਸਾਬ ਨਾਲ।
ਕੁਛ ਲੱਗਦਾ ਕਿੰਨੀ ਉਮਰ, ਅੰਦਾਜ਼ਾ ਹੈਗਾ ਕੁਛ ਲੱਗਦਾ ਕਿੰਨੀ ਕੁ ਉਮਰ ਹੈ?
ਇਹਦੀ ਮੁੰਡੇ ਦੀ ਜੀ?
ਕੁਛ ਅੰਦਾਜ਼ਾ ਲੱਗ ਰਿਹਾ ਵੀ?
ਮੁੰਡੇ ਦੀ ਜੀ 35 ਤੋਂ ਉੱਪਰ ਉੱਪਰ ਹੀ ਹੋਊਗੀ।
ਕੀ ਇਹ ਟੋਭਾ ਪਿੰਡ ਦਾ ਇਹ ਫਿਰ?
ਹਾਂ ਜੀ, ਇਹ ਖੱਟੜਿਆਂ ਦਾ ਟੋਭਾ, ਦੋ ਟੋਭੇ ਵੱਜਦੇ ਨੇ ਅਤੇ ਇੱਥੇ ਨੰਬਰਦਾਰਾਂ ਦੇ ਘਰਾਂ ਕੋਲੇ ਟੋਭਾ ਇਹ।
ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਜਸਪਾਲ ਸਿੰਘ, ਪਿੰਡ ਖੱਟੜਾ।
ਅੱਛਾ।
ਮੈਂ ਆਪਣੇ ਛੋਟੇ ਪੋਤਾ ਪੋਤੀ ਨੂੰ ਲੈਣ ਵਾਸਤੇ ਜਾ ਰਿਹਾ ਸਕੂਲ ਨੂੰ, ਜਦੋਂ ਇਹ ਬਾਬੇ ਨੇ ਦੱਸਿਆ, ਕਹਿੰਦਾ ਰੁਕੀ ਰੁਕੀ ਵੀ ਇੱਥੇ ਬੰਦਾ ਮਰਿਆ ਪਿਆ। ਉਸੇ ਟਾਈਮ ਮੈਂ ਸਰਪੰਚ ਨੂੰ, ਪੰਚਾਂ ਨੂੰ ਜਦੇ ਫੋਨ ਕਰਤਾ ਵੀ ਤੁਸੀਂ ਪੁਲਿਸ ਭੇਜ ਦਿਓ ਇੱਥੇ ਵੀ ਬੰਦਾ ਮਰਿਆ ਪਿਆ। ਇਹ ਮੈਂ ਦੇਖ ਕੇ ਜਦੇ ਚਲਿਆ ਗਿਆ, ਜਦੋਂ ਵੀ ਪੰਚਾਇਤ ਆ ਗਈ, ਪ੍ਰੈਸ ਰਿਪੋਰਟਰ ਸਾਰੇ ਆ ਗਏ ਸੀ।
ਕੁਛ ਲੱਗਦਾ ਕਿੰਨੀ ਕੁ ਉਮਰ ਦਾ?
ਉਮਰ ਦਾ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਸੀ।
ਕੀ ਇਹ ਟੋਭਾ ਹੈ ਪਿੰਡ ਦਾ?
ਇਹ ਪਿੰਡ ਦਾ ਟੋਭਾ ਜੀ।
ਅੱਛਾ।
ਹਾਂਜੀ, ਇਹ ਸਾਨੂੰ 112 ਤੇ ਵੀ ਕਾਲ ਗਈ ਸੀ ਤੇ ਪਿੰਡ ਤੋਂ ਵੀ ਖੱਟੜੇ ਤੋਂ ਇੱਕ ਦੋ ਕਾਲਾਂ ਗਈਆਂ ਸੀ ਵੀ ਇੱਥੇ ਇੱਕ ਛੱਪੜ ਹੈ ਪੁਰਾਣਾ, ਉਹਦੀ ਸਾਫ਼ ਸਫਾਈ ਨਹੀਂ ਹੋਈ, ਕਾਫੀ ਉੱਤੇ ਗੰਦਗੀ ਵਗੈਰਾ ਹੈਗੀ ਹੈ ਤੇ ਉਹਦੇ 'ਚ ਇੱਕ ਡੈੱਡ ਬੋਡੀ ਪਈ ਹੈ। ਹੁਣ ਆਪਾਂ ਮੌਕੇ 'ਤੇ ਹੀ ਖੜ੍ਹੇ ਹਾਂ ਤੇ ਹਜੇ ਤੱਕ ਉਹਦੀ ਕੋਈ ਸ਼ਨਾਖਤ ਨਹੀਂ ਹੋ ਪਾਈ ਹੈ। ਜੋ ਇੱਕ ਦੋ ਇੱਥੋਂ ਮਿਸਿੰਗ ਪਰਸਨ ਰਿਪੋਰਟ ਸੀਗੀਆਂ, ਅਸੀਂ ਉਹਨਾਂ ਦੇ ਵਾਰਸ ਵੀ ਬੁਲਾਏ ਆ, ਫੋਰੈਂਸਿਕਸ ਵਾਲੇ ਵੀ ਬੁਲਾਏ ਆ। ਪਹਿਲਾਂ ਫੋਰੈਂਸਿਕਸ ਵਾਲੇ ਆਪਦਾ ਜਾਂਚ ਕਰ ਲੈਣ, ਉਸ ਤੋਂ ਬਾਅਦ ਫਿਰ ਬੋਡੀ ਸਿਵਲ ਹਸਪੀਟਲ ਰਖਵਾਵਾਂਗੇ ਅਸੀਂ ਸ਼ਨਾਖਤ ਵਾਸਤੇ।
ਕੁਛ ਲੱਗ ਰਿਹਾ ਵੀ ਕਿਸ ਏਜ ਵਗੈਰਾ ਵੀ ਕਿੰਨੀ ਕੁ ਏਜ ਦਾ ਹੋਊਗਾ ਜਾਂ ਹਾਲੇ?
ਨਹੀਂ, ਉਹ ਜਿਵੇਂ ਉਹਦਾ ਚਿਹਰਾ ਢਕਿਆ ਹੋਇਆ ਜੀ, ਬੋਡੀ ਤੋਂ ਲੱਗ ਰਿਹਾ ਜੀ ਵੀ ਜਿਵੇਂ 25 ਤੋਂ 30 ਸਾਲ ਦੇ ਵਿੱਚ ਕੋਈ ਨੌਜਵਾਨ ਦੀ ਡੈੱਡ ਬੋਡੀ ਹੈ।